ਤੇਰੀ ਫੋਟੋ ਦਊਂਗੀ ਨਾ ਮੈਂ ਤਾਂ ਕੋ।
ਹੋਰ ਠੀਕ ਠਾਕ ਵਧੀਆ ਭਰਾ? ਠੀਕ ਆ ਬੰਦੇ ਸਾਰੇ।
ਯਾਰ ਰਾਤ ਗਿਆਰਾਂ ਵੱਜ ਗਏ। ਹਾਂ।
ਆ ਕੱਲ ਦੂਜੇ ਵੀ ਗਏ ਆਪਣੇ ਆਪਾਂ ਵੀ ਗਏ, ਦੂਜੇ ਵੀ ਗਏ।
ਹਸਾਣੀ ਵਾਲੇ ਦੂਜੇ ਵੀ ਹੈਗੇ।
ਨਾ।
ਠੀਕ ਆ, ਤੁਸੀਂ ਮਾੜਾ, ਇਹ ਸਿਰਫ ਤੁਹਾਡੀ ਅਣਗਹਿਲੀ ਆ ਮਹਿਕਮੇ ਦੀ।
ਨਾ ਨਾ ਨਾ,
ਉਹ ਮਾੜਾ ਪਿੱਛੇ ਕਰੋ ਫੋਨ ਇਹਨੂੰ। ਰਾਤ ਨਿਗਾਹ ਰੱਖਣ ਦੇ ਆ।
ਚਲੋ ਚਲੋ ਚਲੋ,
ਇੱਕ ਦੂਜੀ ਇਜਾਜ਼ਤ ਦਵਾਓ ਤੇ ਰੁੱਖਾਂ ਦੀ। ਜਿੰਨਾ ਪਾਣੀ ਹੈ ਨਾ, ਪਾਣੀ ਇੱਧਰ ਏਰੀਏ 'ਚ ਘੁੰਮਣਾ।
ਰੁੱਖਾਂ ਦੀ ਇਜਾਜ਼ਤ ਹੀ ਇਜਾਜ਼ਤ।
ਆ ਸੜਕ ਪੁੱਟ ਦਿੰਦੇ, ਹੁਣ ਸਾਨੂੰ ਲੋੜ ਪੈ ਗਈ, ਕੀ ਕਰਦੇ ਆ? ਕੰਮ ਬੰਦ ਕੀਤਾ ਆ, ਸਮੱਸਿਆ ਨਾ ਕੋਈ ਟਰਾਲਾ ਨਾ ਕਿੱਥੇ ਕਰਨ ਦਾ ਸਰ। ਪਿੱਛੋਂ ਪਿੱਛੋਂ ਪਾਣੀ ਕਢਾਈਏ ਕਹਿ ਕੇ ਉਹਨਾਂ ਨੂੰ। ਹੁਣ ਦੋ ਦਾ ਦੋ ਚਾਰ ਉਹਨਾਂ ਛਡਾ ਦੇ ਪਲੇ ਆਣ ਕੇ। ਬਾਬਾ ਜੀ, ਦੋ ਬੰਦੇ।
ਮੇਰਾ ਹਰਪ੍ਰੀਤ, ਕਿਸਾਨ ਸੰਘਰਸ਼ ਕਮੇਟੀ, ਮੈਂ ਇਕਾਈ ਪ੍ਰਧਾਨ ਆ ਇੱਥੋਂ ਭੂਰਾ ਥਾਲ ਗਦਾਈ ਕੇ ਦੋ ਤਿੰਨਾਂ ਪਿੰਡਾਂ ਦੇ ਵਿੱਚ। ਹਾਂਜੀ, ਮਸਲਾ ਇਹ ਆਈ ਪਾਣੀ ਦਾ ਹੀ ਆਈ। ਵੇਖੋ, ਸਾਰੀਆਂ ਫਸਲਾਂ ਡੁੱਬ ਚੁੱਕੀਆਂ ਸਾਡੀਆਂ, ਕੋਈ ਵੀ ਇੱਥੇ ਕੋਈ ਐਸਾ ਇਹੋ ਜਿਹਾ ਰਹਿ ਨਹੀਂ ਗਿਆ, ਤੁਸੀਂ ਆਪ ਵੇਖ ਸਕਦੇ ਜੇ। ਤੇ ਇਹ ਜਿੰਨਾ ਵੀ ਆ, ਅਸੀਂ ਬਥੇਰਾ ਜਾਂਦੇ ਰਹੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇਹ ਪਾਣੀ ਮਗਰ ਪਹਿਲਾਂ ਪਿੰਡਾਂ ਨੂੰ ਡੋਬਤਾ, ਫਿਰ ਹੁਣ ਸਾਡੇ ਵਾਰੀ ਕਰਤੀ ਐ, ਸਾਰਾ ਝੋਨਾ ਖਰਾਬ ਹੋ ਗਿਆ। ਕੋਈ ਵੀ ਇੱਥੇ ਕੋਈ ਖੱਤਾ ਰਹਿ ਨਹੀਂ ਗਿਆ ਵੀ ਜਿਹਦੇ ਚ ਪਾਣੀ ਨਾ ਹੋਵੇ। ਆ ਘਰਾਂ 'ਚ ਵੀ ਪਾਣੀ ਵੜਿਆ ਫਿਰਦਾ ਵੇਖੋ। ਦੋ ਢਾਈ ਹਜ਼ਾਰ ਏਕੜ ਜ਼ਮੀਨ ਇੱਥੇ ਹੀ ਜਿਹੜੀ ਖਰਾਬ ਹੋ ਗਈ ਆ। ਚਾਰਾ ਬਿਲਕੁਲ ਖਤਮ, ਪਸ਼ੂਆਂ ਦਾ ਚਾਰਾ ਕੀ ਹੈ, ਜਿਹੜੀ ਕਿਤੇ ਸੁੱਕੇ ਥਾਂ ਤੂੜੀ ਤੰਦ ਹੈਗਾ, ਉਹ ਲਿਆਣ ਕੇ ਉਹ ਮਾੜਾ ਮੋਟਾ ਪਾਉਣ ਦੇ ਆ। ਇਹੋ ਹੀ ਹੈ ਜੀ, ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਦੇ ਆ ਵੀ ਇਹਨਾਂ ਦੇ ਸਾਡੇ ਕਿਸਾਨਾਂ ਦੀ ਆ ਵੇਖੋ ਵਿਸਾਰ ਲਈ ਜਾਵੇ ਇਹਨਾਂ ਦੀ, ਤੇ ਇਹਨਾਂ ਨੂੰ ਕੋਈ ਚਾਰੇ ਦਾ ਪ੍ਰਬੰਧ ਕੀਤਾ ਜਾਵੇ, ਇਹਨਾਂ ਦੇ ਇਹਨਾਂ ਦੇ ਮੁਆਵਜ਼ੇ ਦਾ ਪ੍ਰਬੰਧ ਕੀਤਾ ਜਾਵੇ।
ਸਿੰਘ ਆਪਣਾ ਨਾਮ ਹੈ।
ਕਿਹੜਾ ਪਿੰਡ ਆ?
ਗਦਾਈ ਕੇ।
ਕੀ ਕਹਿਣਾ ਚਾਹੋਗੇ?
ਵੀਰੇ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਪਾਣੀ ਵਧੀਆ ਤੌਰ ਤੇ ਛਡਾਇਆ ਤੇ ਰਿਲੀਜ਼ ਹੁੰਦਾ ਗਿਆ। ਤੇ ਹੁਣ ਕਈਆਂ ਵੀਰਾਂ ਦਾ ਇਹ ਆ, ਕਮੈਂਟਾਂ ਦੇ ਵਿੱਚ ਲਿਖ ਦਿੰਦੇ ਆ ਵੀ ਜਿਹੜੀਆਂ ਦੋ ਦਰਿਆਵਾਂ ਦੇ ਸੰਨ 'ਚ ਪੈਲੀਆਂ ਹੈ, ਇਹ ਸਰਕਾਰੀ ਪੈਲੀਆਂ ਵੀ ਇਹਨਾਂ 'ਚ ਪਾਣੀ ਜਾਣਾ ਚਾਹੀਦਾ ਹੈ। ਇਹ ਵੀਰੇ ਆਪਣੀਆਂ ਨੰਬਰੀ ਪੈਲੀਆਂ, ਕੋਈ ਸਰਕਾਰੀ ਪੈਲੀਆਂ ਨਹੀਂ ਆ। ਆਪਾਂ ਰਜਿਸਟਰੀਆਂ ਵੀ ਵਿਖਾ ਸਕਦੇ ਆ, ਸਾਰੀਆਂ ਨੰਬਰੀ ਪੈਲੀਆਂ ਹੈ। ਤੇ ਉਹ ਕਈ ਗਲਤ ਕਮੈਂਟ ਕਰੀ ਜਾਂਦੇ ਆ ਵੀ ਇਹ ਸਰਕਾਰੀ ਜ਼ਮੀਨ ਆ।
ਗੁਰਮੀਤ ਸਿੰਘ ਜੀ।
ਕਿਹੜਾ ਪਿੰਡ ਆ?
ਗਦਾਈ ਕੇ ਜੀ।
ਕਿੰਨੀ ਕੁ ਫਸਲ ਜਿਹੜੀ ਖਰਾਬ ਹੋਈ ਤੁਹਾਡੀ?
ਫਸਲ ਦਾ ਤਕਰੀਬਨ ਜੱਲੋ ਕੇ ਤੇ ਆਪਣਾ ਗਦਾਈ ਕੇ ਆ ਕੇ ਇੱਧਰ ਸਾਰੇ ਪਿੰਡਾਂ ਦੀ ਜਿਹੜੀ ਦਰਿਆ ਦੇ ਵਿੱਚ ਵਿੱਚ ਫਸਲ ਖਰਾਬ ਹੋ ਹੀ ਗਈ ਹੈ ਜੀ। ਤੇ ਆ ਸਰਦਾਰ ਆਹਲੂਵਾਲੀਆ ਜਸਵੀਰ ਸਿੰਘ ਜੀ, ਜਿਹੜੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰ ਨੇ, ਉਹਨਾਂ ਦਾ ਬਹੁਤ ਸਾਨੂੰ ਪੰਦਰਾਂ ਵੀਹ ਦਿਨ ਪਹਿਲਾਂ ਡੁਬੋ ਦੇਣਾ ਸੀ ਸਰਕਾਰ ਨੇ, ਉਹਨਾਂ ਬਚਾਇਆ ਸਾਨੂੰ। ਹੁਣ ਵੀ ਬਹੁਤ ਸੰਘਰਸ਼ ਕਰ ਰਹੇ ਨੇ, ਕਦੀ ਪਾਣੀ ਇੱਧਰੋਂ ਰਿਲੀਜ਼ ਕਰਾਉਂਦੇ ਆ, ਕਦੀ ਉਹ ਕਰਾਉਂਦੇ ਆ, ਪਰ ਸਰਕਾਰ ਸੁਣਦੀ ਨਹੀਂ ਕੋਈ। ਸਾਡੇ ਕੀ ਆ, ਸਾਡੀਆਂ ਵੇਖੋ ਫਸਲਾਂ, ਗੰਨਾ ਕਿੰਨਾ ਫੱਬਿਆ ਹੋਇਆ ਸੀ, ਇਹ ਵੀ ਗਲ ਚੱਲਿਆ ਜੀ। ਫਸਲਾਂ, ਝੋਨਾ ਝੋਨਾ ਸਭ ਬਰਬਾਦ ਹੋ ਜਾਣਾ ਜੀ ਜਿਸ ਤਰ੍ਹਾਂ ਪਾਣੀ ਆਉਂਦਾ ਰਿਹਾ ਤਾਂ। ਤੇ ਬਾਕੀ ਹੁਣ ਸਰਕਾਰ ਕੋਈ ਸਾਰ ਲਵੇ ਸਾਡੀ। ਤੇ ਵੇਖ ਲਓ ਇੱਧਰ ਪਾਣੀ ਪਾਣੀ, ਇੱਧਰ ਚਾਰ ਚੁਫੇਰੇ ਕੈਮਰਾ ਮਾਰੋ ਤੁਸੀਂ, ਤੁਹਾਨੂੰ ਪਤਾ ਲੱਗ ਜਾਣਾ।
ਪਿੰਡ ਗਦਾਈ ਗਈ। ਇਹ ਪਾਣੀ ਛੱਡਿਆ ਤੋਂ ਅਹ, ਪਿੱਛੋਂ ਮਾੜਾ ਉਹ ਦਬਾਅ ਪਾਉਂਦੇ, ਗਾੜੀ ਪਾਣੀ ਛੱਡ ਦਿੰਦੇ ਆ ਤੇ ਸਾਡਾ ਢਾਈ ਤਿੰਨ ਹਜ਼ਾਰ ਏਕੜ ਇੱਥੋਂ ਲਾ ਕੇ ਹਰੀਕਾਂ ਲਾ ਕੇ ਜ਼ਮੀਨ ਅਹ, ਚਾਹ ਝੋਨਾ ਡੁੱਬਾ ਪਿਆ ਹੋਇਆ ਇਸ ਟਾਈਮ ਤੇ ਤੁਹਾਡੇ ਸਾਹਮਣੇ ਹੀ ਆ ਜੋ ਇਹ ਜ਼ਿਆਦਾ ਝੋਨਾ ਹੀ ਆ ਜ਼ਿਆਦਾਤਰ ਤਾਂ, ਕੋਈ ਪੱਠਾ ਵੀ ਹੈਗਾ ਜੇ ਨਹੀਂ ਕੋਈ ਉਹਨਾਂ ਦਾ, ਬਾਕੀ ਝੋਨਾ ਜ਼ਿਆਦਾ ਨਹੀਂ ਤੇ ਅਸੀਂ ਤਾਂ ਵੇਖਿਆ ਨਹੀਂ ਕੋਈ ਆਇਆ।
ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਪ੍ਰਸ਼ਾਸਨ ਕਰਦੇ ਹਾਂ, ਵੱਧ ਤੋਂ ਵੱਧ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਅੱਗੇ ਵੀ ਅਹ, ਆ- ਸਰਕਾਰ ਨੇ ਹੁਣ ਦਿੱਤਾ ਕੁਛ ਨਹੀਂਗਾ। ਉਧਰਲੀ ਸਰਕਾਰ ਨੇ ਅਠਾਹਠ ਸੌ ਰੁਪਏ ਦਿੱਤਾ, ਸਾਡਾ ਖਰਚਾ ਹੀ ਵੀਹ ਵੀਹ ਹਜ਼ਾਰ ਰੁਪਏ ਖਰਚਾ ਝੋਨੇ ਦਾ ਆ ਜਾਂਦਾ ਤੇ ਸਾਨੂੰ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਏ ਮਿਲੇ ਫਿਰ ਜਾ ਕੇ ਹੱਕ ਪੂਰਾ ਹੁੰਦਾ ਸਾਡਾ।
ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਮੁਸ਼ਕਲਾਂ ਵੀ ਇਦਾਂ ਹੀ ਹੁਣ ਮਤਲਬ ਅਹ, ਸਭ ਕੁਝ ਪੈ ਗਿਆ ਤੇ ਹੁਣ ਵੇਖਣ ਦਾ ਵੀ ਡੁੱਬੀ ਫਸਲ ਤੇ ਰਾਤ ਨੂੰ ਨੀਂਦ ਨਹੀਂ ਹੁਣ ਆਉਂਦੀ।
ਮੇਰਾ ਨਾਮ ਗੁਰਚਰਨਪ੍ਰੀਤ ਸਿੰਘ ਹੈ ਜੀ।
ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਇੱਥੇ ਅੱਜ ਬੰਨ੍ਹ ਤੇ ਇਕੱਤਰ ਹੋਈ ਸੰਗਤ?
ਮੇਰਾ ਨਾਮ ਗੁਰਚਰਨਪ੍ਰੀਤ ਸਿੰਘ ਹੈ ਜੀ। ਅਸੀਂ ਇਹ ਕਰਕੇ ਇਕੱਤਰ ਹੋਏ ਹਾਂ ਵੀ ਲਗਾਤਾਰ ਬੰਨ੍ਹ ਨੂੰ ਢਾਹ ਲੱਗੀ ਹੋਈ ਆ ਤੇ ਜੇ ਹਿਸਾਬ ਨਾਲ ਬੰਨ੍ਹ ਨੂੰ ਢਾਹ ਲੱਗੀ ਆ, ਵੱਧ ਤੋਂ ਵੱਧ।
ਕਿਸ ਜਗ੍ਹਾ ਤੇ ਆ, ਕਿਹੜਾ ਬੰਨ੍ਹ ਹੈ ਇਹ?
ਇਹ ਹੈਗਾ ਚੌਂਤੀ ਪੈਂਤੀ ਨੰਬਰ ਬੁਰਜੀ ਸਭਰਾਵਾਂ ਪਿੰਡ ਦੇ ਸਾਹਮਣੇ ਆ ਜੀ।
ਬਾਬਾ ਜੀ, ਅਨਾਉਂਸਮੈਂਟ ਕਰੋ, ਬੰਨ ਟੁੱਟ ਜਾਣਾ ਜਾਂ ਕਹੋ ਸੰਗਤ ਨੂੰ ਵੱਧ ਤੋਂ ਵੱਧ ਤੋੜੇ ਤਾੜੇ, ਜਿਹਦੇ ਕੋਲ ਜੋ ਲੈ ਕੇ ਪਹੁੰਚੇ ਮਿੰਟੋ ਮਿੰਟੀ ਸੰਦ ਸਾਧਨ।
ਤੇ ਅਸੀਂ ਬੇਨਤੀ ਆ ਸਾਡੀ ਪ੍ਰਸ਼ਾਸਨ ਨੂੰ ਵੀ ਆ, ਸੰਗਤ ਨੂੰ ਵੀ ਆ ਵੀ ਢਾਹ ਬਹੁਤ ਜ਼ੋਰ ਦੀ ਲੱਗੀ ਹੋਈ ਆ ਤੇ ਆਪਾਂ ਆ ਕੇ ਹੰਭਲਾ ਮਾਰ ਗਏ ਤੇ ਇਹਨੂੰ ਬੰਨ੍ਹ ਨੂੰ ਬਚਾਈਏ।
ਜੇਕਰ ਇਹ ਬੰਨ੍ਹ ਟੁੱਟਦਾ ਤੇ ਕਿੰਨੇ ਪਿੰਡ ਇਹਦੇ ਨਾਲ ਪ੍ਰਭਾਵਿਤ ਹੋਣਗੇ?
ਬਹੁਤ ਜ਼ਿਆਦਾ ਖਤਰਾ, ਕੋਈ ਸੋਚਿਆ ਨਹੀਂ ਜਾ ਸਕਦਾ। ਇਹ ਤੇ ਆਹ ਮੁੱਠਿਆਂ ਵਾਲੇ ਤੱਕ, ਡੂਮਣੀ ਵਾਲਾ, ਕੋਟ ਬੁੱਢਾ, ਸਾਰੇ ਪਿੰਡ ਦੇ ਵਿੱਚ ਆਈ ਜੀ, ਪਿੰਡ ਹਰੀਕਿਆਂ ਤੋਂ ਲੈ ਕੇ ਤੱਕ।
ਸੰਗਤ ਨਾਲ ਕਹੀਆਂ ਕੁਈਆਂ ਸਮਾਨ ਥੱਲਾ ਸਾਰਾ ਕੁਝ ਲੈ ਕੇ ਆਵੇ ਜੀ। ਬੰਨ ਦੇ ਬਿਲਕੁਲ ਨਾਲ ਢਾਹ ਲੱਗੀ ਹੋਈ ਬਹੁਤ ਜ਼ਿਆਦੀ।
ਇਹ ਇਕੱਲਾ ਸਭਰਾਵਾਂ ਨੂੰ ਖਤਰਾ ਨਹੀਂ ਗਾ ਜੀ।
ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਬੰਨ੍ਹ ਤੇ ਪਹੁੰਚੀ ਇੱਥੇ ਸੰਗਤ?
ਮਿਹਰ ਸਿੰਘ ਜੀ, ਪਿੰਡ ਸਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਚੌਂਤੀ ਤੇ ਪੈਂਤੀ ਨੰਬਰ ਬੁਰਜੀ ਜਿਹੜੀ ਆ ਸਭਰਾਵਾਂ ਦੇ ਮੱਥੇ ਸਾਹਮਣੇ, ਉੱਥੇ ਸਾਰੀ ਸੰਗਤ ਹੱਲਾ ਮਾਰ ਕੇ ਪਹੁੰਚੋ। ਡੂਮਣੀ ਵਾਲਾ, ਕੁੱਤੀ ਵਾਲਾ, ਸੀਤੋ, ਜਿੰਨੇ ਵੀ ਪਿੰਡ ਸਭਰਾਵਾਂ ਦੇ ਨਾਲ ਲੱਗਦੇ ਆ, ਤੇ ਆਪੋ ਆਪਣੇ ਸਾਧਨ ਲਈ ਕੇ ਜਿਤਨਾ ਅੱਗੇ ਸੰਗਤ ਨੇ ਸਹਿਯੋਗ ਦਿੱਤਾ ਸੀ ਉਸੇ ਤਰ੍ਹਾਂ ਹੀ ਸਹਿਯੋਗ ਦੇਣ ਦੀ ਲੋੜ ਆ ਕਿ ਆਪਾਂ ਇਹਨੂੰ ਬਚਾ ਸਕੀਏ। ਨਹੀਂ ਤੇ ਹੋ ਸਕਦਾ ਵਾ ਜੇ ਅੱਜ ਆਪਾਂ ਇਹਨੂੰ ਨਾ ਲੱਗੇ ਤੇ ਸ਼ਾਮਾਂ ਤੱਕ ਜਿਹੜਾ ਬੰਨ ਆ ਇਹ ਰੁੜਨ ਦੇ ਕਿਨਾਰੇ ਆ ਗਿਆ। ਬਿਲਕੁਲ ਬੰਨ ਦੇ ਨਾਲ ਹੀ ਪਾਣੀ ਲੱਗ ਚੁੱਕਾ ਵਾ। ਵੱਡੇ ਵੱਡੇ ਰੁੱਖ ਸਾਡੇ ਵੇਂਹਦਿਆਂ ਵੇਂਹਦਿਆਂ ਬੰਨ ਦੇ ਵਿੱਚ ਹੁਣ ਸੁੱਟ ਤੇ ਪਾਣੀ ਨੇ। ਤੇ ਜਿੰਨੇ ਵੀ ਸਾਡੇ ਪਿੰਡ ਦੇ ਨਗਰ ਦੇ ਵੀਰ ਆਏ ਆ ਤੇ ਸਾਰੇ ਹੋਰ ਵੀ ਵੀਰਾਂ ਨੂੰ ਬੇਨਤੀ ਆ ਕਿ ਆਓ ਆਪਾਂ ਇਹਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਅੱਜ ਫੇਰ ਬੰਨ ਤੇ ਇੱਥੇ ਸੰਗਤ ਬਹੁਤ ਜ਼ਿਆਦਾ ਪਹੁੰਚੀ ਹੈ?
ਬੰਨ ਤੇ ਮੇਰਾ ਨਾਮ ਜੀ ਜਤਿੰਦਰ ਸਿੰਘ ਬੱਗਾ, ਉਗਰਾਹਾਂ ਜਥੇਬੰਦੀ ਸਭਰਾ। ਕੱਲ ਵੀ ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਮਹਿਕਮੇ ਨੂੰ, ਸਰਕਾਰ ਤੱਕ ਬੇਨਤੀ ਕਰ ਚੁੱਕੇ ਹਾਂ, ਪਰ ਹਾਲ ਦੀ ਘੜੀ ਤੱਕ ਕੋਈ ਵੀ ਅਜੇ ਇੱਥੇ ਪਹੁੰਚਿਆ ਨਹੀਂ ਆ। ਕੱਲ ਖਤਰਾ ਜਿਹੜਾ ਸੱਤਰ ਪਰਸੈਂਟ ਤੀਹ ਪਰਸੈਂਟ ਹੀ, ਅੱਜ ਉਹ ਸੌ ਪਰਸੈਂਟ ਹੀ ਬਣ ਗਿਆ। ਪੈਂਤੀ ਨੰਬਰ ਬੁਰਜੀ ਸਾਰੇ ਤੁਸੀਂ ਵੇਖ ਹੀ ਰਹੇ ਜੋ, ਸੜਕ ਨਾਲ ਆ ਕੇ ਪਾਣੀ ਲੱਗ ਗਿਆ, ਜਿੰਨੀਆਂ ਕਿੱਕਰਾਂ ਹੈਗੀਆਂ ਵਲ ਕੇ ਨੇ ਵਿੱਚ ਸੁੱਟ ਲੀਆਂ।
ਕਿਹੜਾ ਪਿੰਡ ਹੈ?
ਸਭਰਾ ਪਿੰਡ ਆ, ਪੈਂਤੀ ਨੰਬਰ ਬੁਰ- ਬੁਰਜੀ ਆ, ਲੋਕਲ ਪਿੰਡ ਆ। ਪਿੰਡ ਵਾਲੇ ਵਾਸਤੇ ਡੱਲੇ ਗਿਆ ਦੇ ਮੱਥੇ ਅੱਜ ਨੂੰ ਕਿਹਾ ਜਾਂਦਾ। ਸਿੱਧਾ ਜਿਹੜੀ ਕਾਲੇ ਸ਼ਾਹ ਸੜਕ ਜਾਂਦੀ ਸਿੱਧੀ, ਇਹ ਸਿੱਧੀ ਬੰਨ ਤੇ ਜਾਂਦੀ ਆ। ਤੇ ਬਹੁਤ ਬੁਰੇ ਹਾਲਾਤ ਆ, ਖਤਰੇ ਦੇ ਕੋਲ ਖੜਾ ਆ ਕੰਮ, ਮਤਲਬ ਘੜੀ ਤੋਂ ਘੜੀ ਆ। ਜਿੱਦਾਂ ਮੰਨ ਲਓ ਪਿਛਲੀ ਵਾਰ ਆਪਣੇ ਹੱਥਾਂ 'ਚ ਬੰਨ ਟੁੱਟਾ ਸੀ, ਉਦਾਂ ਹੀ ਹੁਣ ਇਹ ਲੱਗ ਚੁੱਕਾ ਸੜਕ ਦੇ ਥੱਲੇ, ਤੇ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਚਿਰ ਕੱਢਣਾ ਨੇ। ਤੇ ਪ੍ਰਸ਼ਾਸਨ ਨੂੰ, ਸੰਗਤ ਨੂੰ ਬੇਨਤੀ ਵੀ ਛੇਤੀ ਤੋਂ ਛੇਤੀ ਇੱਥੇ ਸਭਰਾਵਾਂ ਪੈਂਤੀ ਨੰਬਰ ਬੁਰਜੀ ਦੇ ਡੱਲੇਗਿਆਂ ਦੇ ਮੱਥੇ ਪਹੁੰਚੋ।
ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੇ ਬਹੁਤ ਬੰਨ੍ਹ ਦੇ ਆ ਸੂਤਾ ਇੱਥੇ ਵੱਜ ਤੁਰਿਆ ਵਾ, ਬਚਿਆ ਵਾ ਇਸ ਟਾਈਮ ਤੇ, ਪਰ ਢਾਹ ਲੱਗੀ ਜਾਂਦੀ ਆ। ਪਾਣੀ ਦਾ ਹੱਦੋਂ ਵੱਧ ਜ਼ੋਰ ਆ। ਸਾਨੂੰ ਉੱਥੋਂ ਪਤਾ ਲੱਗਾ, ਫੋਨ ਕੀਤਾ ਮੇਹਰ ਹੋਣਾ ਨੇ, ਸਾਰੀ ਸੰਗਤ ਨੇ, ਅਸੀਂ ਇੱਥੇ ਪਹੁੰਚ ਗਏ ਆ ਸਭਰਾਵਾਂ ਵਾਲੇ ਬੰਨ ਤੇ। ਘੜੋਮਾ ਤੋਂ ਗਾਲਲੇ ਬੰਨੇ ਆ ਸਭਰਾਵਾਂ ਨੂੰ ਸਾਹਮਣਾ, ਉੱਥੇ ਅਸੀਂ ਪਹੁੰਚੇ ਹੋਏ ਆ ਤੇ ਪਹੁੰਚ ਗਏ ਤੇ ਉਹ ਵੇ- ਵੇਖਾ ਹੀ ਕਰਕੇ ਤੇ ਹੁਣ ਸੰਗਤਾਂ ਇੱਥੇ ਮੰਗਾਉਣ ਡਏ ਆ। ਮੰਗਾ ਕੇ ਨਾਲ ਜਿੰਨਾ ਸਹਿਯੋਗ ਆ ਸੰਗਤ ਦੇ ਨਾਲ ਅਸੀਂ ਸਹਿਯੋਗ ਕਰਾਂਗੇ ਤੇ ਕਰਕੇ ਤੇ ਤੋੜੇ ਤਾੜੇ ਮੰਗਾ ਕੇ, ਜਿੰਨੀ ਮਿੱਟੀ ਮੰਗਾ ਕੇ, ਜਿੰਨਾ ਵੀ ਆਪਦਾ ਜ਼ੋਰ ਲਾ ਕੇ ਤੇ ਇਹਨੂੰ ਬਚਾਅ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹਦੇ ਮਹਾਂਪੁਰਖਾਂ ਨੇ ਵੀ ਸਵੇਰ ਦਾ ਫੋਨ ਕਰੀ ਜਾਂਦੇ ਵੀ ਧਿਆਨ ਰੱਖੋ, ਉੱਧਰ ਵੇਖ ਕੇ ਜਾਓ। ਬਾਬਾ ਜੀ ਇਸ ਟਾਈਮ ਤੇ ਬਾਹਰ ਕੈਨੇਡਾ ਵੱਲ ਵਾ, ਤੇ ਉਹਨਾਂ ਨੇ ਸਵੇਰ ਦਾ ਫੋਨ ਕੀਤਾ ਵੀ ਫੇਰ ਉੱਥੇ ਵੀ ਜਾਓ। ਤੇ ਬਾਊਪੁਰਾ ਜ਼ਿਆਦਾ ਤਿੰਨ ਚੌਂ ਥਾਈਂ ਪਾਣੀ ਉੱਧਰ ਟੁੱਟਾ ਸੀ ਪਹਿਲਾਂ, ਅਸੀਂ ਉੱਧਰ ਜਾਂਦੇ ਰਹੇ ਆ ਤੇ ਉਹ ਉੱਥੇ ਜਾਂਦਿਆਂ ਨੂੰ ਵੀ ਦਸ ਪੰਦਰਾਂ ਦਿਨ ਹੋ ਗਏ ਆ। ਤੇ ਅੱਜ ਅਸੀਂ ਇੱਥੇ ਫੇਰ ਪਤਾ ਸਾਨੂੰ ਪਤਾ ਲੱਗਾ ਵੀ ਇੱਧਰ ਵੀ ਥੋੜ੍ਹਾ ਜਿਹਾ ਮੁਸ਼ਕਲ ਹੁੰਦੀ ਜਾਂਦੀ ਆ। ਮਗਰੋਂ ਤੇ ਠੀਕ ਆ, ਆ ਦੋ ਕਿੱਲੇ ਦਾ ਲਗ- ਉਹ ਲਗਭਗ ਹੋਣਾ ਵਾ ਜਿਹੜਾ ਇਹਨੂੰ ਢਾਹ ਲੱਗੀ ਪਈ ਆ। ਘੁੰਮ ਘੁੰਮ ਪਾਣੀ ਇਹਨੂੰ ਟੱਕਰ ਮਾਰਦੀ ਆ। ਉਹ ਰੁੱਖ ਰੱਖ ਜੇ ਡੇਗੇ ਹੋਏ ਆ ਪਾਣੀ ਨੇ ਥੱਲੇ ਥੱਲੇ ਥੱਲੇੋਂ। ਤੇ ਇੱਥੇ ਹੁਣ ਇਹ ਪ੍ਰਬੰਧ ਕਰਦੇ ਆ ਤੋੜਿਆਂ ਤਾੜਿਆਂ ਲਾਉਣ ਦਾ, ਇਹਦੇ ਪ੍ਰਬੰਧ ਕਰਕੇ ਤੋੜਿਆਂ ਲਾ ਕੇ ਤੇ ਸੰਗਤ ਦੇ ਮਿੱਟੀ ਮੰਗਾਉਣ ਡਏ ਆ ਤੇ ਮੰਗਾ ਕੇ ਤੇ ਮਹਾਰਾਜ ਦੀ ਮਿਹਰ ਨਾਲ ਇਹ ਕੰਮ ਕਰੀ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਸੰਗਤ ਇਕੱਠੀ ਹੋਈ ਆ, ਕਿ- ਕਿਸ ਸੰਬੰਧ ਵਿੱਚ ਇਕੱਠੀ ਹੋਈ ਹੈ ਇੱਥੇ? ਬਹੁਤ ਗਿਣਤੀ ਦੇ ਸੰਗਤ।
ਸੰਗਤ ਅੱਜ ਕੋਈ ਕਾਫੀ ਸਮਾਂ ਹੋ ਗਿਆ, ਦਿਨ ਹੋ ਗਿਆ ਪਾਣੀ ਵਗਦੇ ਨੂੰ। ਇਹ ਪਿਛਲੇ ਦਿਨਾਂ ਦੇ ਵਿੱਚ ਵੀ ਇੱਥੇ ਹਵਾ ਬਹੁਤ ਤੇਜ਼ ਸੀ ਤੇ ਦੋ ਤੋਂ ਢਾਈ ਕਰਮਾ ਇਹ ਸੜਕ ਤੋਂ ਪਿੱਛੇ ਹੀ ਬੰਨ, ਸਿਰਫ
ਜਿਹੜਾ ਟੱਕ ਬਣਾਇਆ ਦਰਿਆ ਨੇ, ਅੱਜ ਉਹ ਖਤਮ ਹੋ ਗਿਆ ਟੱਕ। ਤੁਸੀਂ ਚੰਗੀ ਤਰ੍ਹਾਂ ਪੱਤਰਕਾਰ ਭਾਈਚਾਰਾ ਜੋ ਦੇਖ ਲਓ ਵੀ ਜਿਹੜੀ ਆ ਸੜਕ ਦੇ ਥੱਲੇ ਪੈਰ ਕੱਢਣੇ ਸ਼ੁਰੂ ਕਰ ਦਿੱਤੇ ਆ। ਇੱਧਰ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ, ਘਰ ਆ, ਜਿਹੜਾ ਪਿਛਲੇ ਸਮੇਂ ਦੇ ਦੌਰਾਨ ਨੁਕਸਾਨ ਹੋਇਆ, ਸਰਕਾਰ ਨੇ ਕੋਈ ਕਿਸੇ ਦੀ ਕਿਸੇ ਰਕਮ ਦੀ ਕੋਈ ਬਾਂਹ ਨਹੀਂ ਫੜੀ। ਅੱਜ ਵੀ ਜੇ ਕਿਤੇ ਇਹ ਕੰਮ ਪਿਛਲੇ ਦੌਰਾਨ ਕੰਧ ਕੀਤੀ ਨਹੀਂ, ਵਧੀਆ ਬਣਾਇਆ ਤੇ ਇਹਨੂੰ ਪ੍ਰੋਪਰ ਦਾ ਕੰਮ ਕੀਤਾ ਤੇ ਅੱਜ ਜਿਹੜਾ ਇਸ ਚੀਜ਼ ਦਾ ਸਾਹਮਣਾ ਨਹੀਂ ਕਰਨਾ ਪੈਣਾ। ਜਿੱਥੇ ਪਿਛਲੇ ਸਮੇਂ ਦੇ ਵਿੱਚ ਸੰਪਰਦਾਵਾਂ, ਕਾਰ ਸੇਵਾ, ਜਥੇਬੰਦੀਆਂ ਨੇ ਜਿੰਨਾ ਇਹ ਕੰਮ ਕੀਤਾ, ਉਹ ਜਗ੍ਹਾ ਤੇ ਉੱਥੇ ਖਲੋਤਾ, ਸਰਕਾਰ ਨੇ ਉਹ ਤੋਂ ਇੱਕ ਗਿੱਠ ਵੀ ਕੋਈ ਕੰਮ ਨਹੀਂ ਕੀਤਾ।
ਪ੍ਰਧਾਨ ਜੀ, ਵੇਖਿਆ ਜਾਵੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਹੀ ਬੰਨ੍ਹ ਟੁੱਟਾ ਸੀ।
ਵੇਖੋ, ਜੇ ਉਹ ਬੰਨ ਟੁੱਟਾ ਸੀ ਤੇ ਕਿਉਂ ਟੁੱਟਾ? ਉਹ ਤੋਂ ਮਗਰੋਂ ਕਿਸੇ ਨੇ ਕਿਸੇ ਦੀ ਸਾਰ ਲਈ? ਅੱਜ ਜਿੱਥੇ ਅੱਜ ਖਲੋਤੇ ਆ, ਕੋਈ ਇੱਥੇ ਕੰਧ ਲੱਗੀ ਹੋਵੇ ਜਾਂ ਇੱਥੇ ਕੋਈ ਸਰਕਾਰ ਦਾ ਪ੍ਰਬੰਧ ਹੋਵੇ, ਕੱਖ ਵੀ ਨਹੀਂ। ਅੱਜ ਜਦੋਂ ਉਹਨੇ ਸੜਕ ਸੁੱਟਣੀ ਵਿੱਚ ਸ਼ੁਰੂ ਕਰ ਦਿੱਤੀ ਆ, ਨੁਕਸਾਨ ਆ ਨਾ।
ਹਾਂਜੀ।
ਅੱਜ ਅਸੀਂ ਤੇ ਸਰਕਾਰ ਕਰੀ ਇਹ ਬੇਨਤੀ ਕਰਦੇ, ਅੱਜ ਅੱਠ ਦਿਨ ਦਾ ਪਾਣੀ ਵਗਦੇ ਨੂੰ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਇਹ ਮਹਿਕਮੇ ਦੇ ਦੌਰਾਨ ਕੋਈ ਮਹਿਕਮੇ ਨੇ ਆਣ ਕੇ ਕੋਈ ਇੱਥੇ ਕੰਮ ਕੀਤਾ ਹੋਵੇ, ਕੱਖ ਵੀ ਨਹੀਂ। ਜਨਤਾ ਦਾ ਬੇਹੱਦ ਨੁਕਸਾਨ ਆ, ਲੋਕ ਇਸ ਤੋਂ ਅੱਗੇ ਵੀ ਪੀੜਤ ਆ।
ਜਿਸ ਜਗ੍ਹਾ ਤੋਂ ਪਿਛਲੀ ਵਾਰ ਬੰਨ ਟੁੱਟਾ ਸੀ, ਉਸ ਜਗ੍ਹਾ ਤੇ ਸਰਕਾਰ ਵੱਲੋਂ ਉੱਥੇ ਪੱਥਰ ਵੀ ਲਗਵਾਇਆ ਗਿਆ ਵਾ ਤੇ ਲੋਚਾਂ ਵੀ ਲਗਵਾਈਆਂ ਗਈਆਂ ਵਾ। ਇਹ ਮੰਤਰੀ ਵੱਲੋਂ ਵੀ ਅਹ, ਕਿਹਾ ਜਾ ਰਿਹਾ ਤੇ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਵਾ।
ਵੇਖੋ ਜੀ, ਲੱਗੀਆਂ ਵਾ, ਕੋਈ ਇਹਦੇ ਵਿੱਚ ਹੱਥ ਕਦਨੀ ਨਹੀਂ ਗੀ, ਪਰ ਸਭ ਤੋਂ ਵੱਡਾ ਨੁਕਸਾਨ ਇੱਥੋਂ ਵੀ ਹੋਣਾ ਵਾ। ਪਰ ਇੱਥੋਂ ਸਿਰਫ ਦੋ ਕਰਮਾ ਉਹ ਤੇਈ ਦੇ ਜਿਹੜਾ ਫਲੱਡ ਆਇਆ, ਦੋ ਢਾਈ ਕਰਮਾ ਜਗ੍ਹਾ ਸੀ, ਉਹ ਅੱਜ ਦੋ ਢਾਈ ਕਰਮਾ ਢਾਹ ਕੇ ਜਿਹੜਾ ਦਰਿਆ ਉਹ ਬਿਲਕੁਲ ਸੜਕ ਦੇ ਵਿੱਚ ਆਣ ਵੱਜਾ।
ਹੁਣ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਤੋਂ?
ਵੇਖੋ ਜੀ, ਪ੍ਰਸ਼ਾਸਨ ਅਜੇ ਤੱਕ ਕੋਈ ਪ੍ਰਸ਼ਾਸਨ ਆਇਆ ਹੀ ਨਹੀਂ। ਮੰਗ ਤੇ ਇਹ ਆ ਕਿ ਅੱਜ ਅੱਠ ਦਿਨ ਘੱਟੋ ਘੱਟ ਦਸ ਦਿਨ ਹੋ ਗਏ ਪਾਣੀ ਆਏ ਨੂੰ, ਕੋਈ ਇੱਥੇ ਬੌੜਿਆ ਨਹੀਂਗਾ। ਮੰਗ ਤੇ ਹੀ ਨਹੀਂ ਰਹੀ ਆ ਜੋ ਮੰਗ ਆ।